ਚਲੋ ਵੀ ਕਰ ਦੋ ਸਾਰਿਆਂ ਨੂੰ ਸਾਹਿਬ ਸਿੰਘ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਚੱਲੇ ਸੀਗੇ ਸਾਹਿਬ ਨੂੰ ਅ ਪਹਿਲਾ tournament ਦਿਖਾਉਣ ਕੱਬਡੀ ਦਾ। ਵੈਸੇ ਮੈਂ ਦੋਸਤੋ ਕਦੇ ਗਿਆ ਨਹੀਂ ਹੈਗਾ ਗਾ, ਘੱਟ ਹੀ ਜਾਂਦਾ। ਤੇ ਅੱਜ ਇਹ ਕਹਿੰਦਾ ਵੀ ਡੈਡੂ ਮੈਨੂੰ ਦਿਖਾ ਕੇ ਲਿਆ, ਤੇ ਮੈਂ ਕਿਹਾ ਪੁੱਤ ਚੱਲਦੇ ਹਾਂ ਆਪਾਂ। ਤੇ ਹੁਣ ਆਪਾਂ ਚੱਲਦੇ ਹੈਗੇ tournament ਤੇ। ਲਓ ਜੀ, ਪਹੁੰਚ ਗਏ ਅਸੀਂ tournament ਤੇ ਪਿੰਡ ਰਣ ਸਿੰਘ ਵਾਲਾ ਵਿਖੇ। ਬਹੁਤ ਹੀ ਸ਼ਾਨਦਾਰ ਸੋਲ੍ਹਵਾਂ ਕੱਬਡੀ tournament ਹੋ ਰਿਹਾ ਹੈਗਾ ਤੇ ਇਕੱਠ ਬਹੁਤ ਜ਼ਿਆਦਾ ਹੈਗਾ, ਕਾਫੀ ਟੀਮਾਂ ਪਹੁੰਚੀਆਂ ਹੋਈਆਂ ਨੇ। ਤੇ ਚਲੋ ਹੁਣ ਆਪਾਂ ਦੇਖਦੇ ਹੈਗੇ ਹਾਂ ਜਾ ਕੇ tournament. ਬਾਕੀ ਖਾਣ ਪੀਣ ਵਾਲਾ ਸਮਾਨ ਵੀ ਬਹੁਤ ਹੈ, ਜਿਹੜਾ ਕਿ ਸਾਹਿਬ ਦਾ ਫੇਵਰੇਟ ਹੈ, ਇਹਨੇ ਖਾਣਾ ਹੈਗਾ।
ਗੁਰਦੁਆਰਾ ਅਕਾਲਗੜ੍ਹ ਸਾਹਿਬ ਦੇ ਗ੍ਰੰਥੀ ਸਾਹਿਬ ਦਾ ਸਨਮਾਨ ਇਕੱਤੀ ਸੌ ਦੀ ਨਗਦ ਰਾਸ਼ੀ ਦੇ ਨਾਲ ਗੋਬਿੰਦਰ ਵਾਲੀਆ ਜੀ ਚੇਅਰਮੈਨ ਸਾਹਿਬ ਵੱਲੋਂ, ਰੋਬਨ ਸਿੱਧੂ ਜੀ, ਗੁਰਪ੍ਰੀਤ ਢਿੱਲੋਂ ਠੇਕੇਦਾਰ, ਸੋਨਾ ਢਿੱਲੋਂ ਜੀ, ਗੁਰਮੀਤ ਪ੍ਰਧਾਨ ਹਾਂਗਕਾਂਗ, ਰਾਜੂ ਢਿੱਲੋਂ, ਗੁਰਮੀਤ ਵਾਲੀਆ ਜੀ, ਚਰਨਾ ਗਿੱਲ, ਗੀਤਾ ਸਿੱਧੂ ਜੀ, ਗੁਰਪ੍ਰੀਤ ਰਾਣ ਅਤੇ ਸਾਡੇ ਮਣੀ ਵਾਲੀਆ ਜੀ ਵੀਰਾਂ ਦੇ ਵੱਲੋਂ ਇਹ ਸਨਮਾਨ ਜਿਹੜੇ ਹੋ ਰਹੇ ਨੇ ਅਤੇ ਚੇਅਰਮੈਨ ਸਾਹਿਬ ਸਾਡੇ ਗੋਬਿੰਦਰ ਵਾਲੀਆ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਵਿਸ਼ੇਸ਼ ਸਨਮਾਨ ਹੈ ਗੁਰਦੁਆਰਾ ਅਕਾਲਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਜੀ ਦਾ ਸਨਮਾਨ ਇਕੱਤੀ ਸੌ ਦੀ ਨਗਦ ਰਾਸ਼ੀ ਦੇ ਨਾਲ। ਉਸ ਤੋਂ ਬਾਅਦ ਸਾਡੇ ਜਿਹੜੇ ਭਰਤੀ ਦੇਖਣੀ ਹੈ ਪੁਲਿਸ ਦੀ ਜਾਂ ਫੌਜ ਦੀ ਜਾਂ ਜਿਨ੍ਹਾਂ ਨੇ ਗੇਮਾਂ 'ਚ ਹਿੱਸਾ ਲੈਣਾ ਤੇ ਉਹ ਸ਼ਾਮ ਨੂੰ ਬਈ ਜੀ ਪੰਜ ਵਜੇ ਰਣ ਸਿੰਘ ਵਾਲੇ ਦੀਆਂ ਗਰਾਊਂਡਾਂ 'ਚ ਆ ਜਾਇਆ ਕਰੋ। ਇੱਕ ਵਾਰੀ ਜ਼ੋਰ ਦੀ ਤਾੜੀ ਲਾ ਦਈਏ ਭਾਈ ਸੁਖਦੀਪ ਫੌਜੀ ਦੇ ਨਾਂ ਤੇ। ਵਿਸ਼ੇਸ਼ ਸਨਮਾਨ ਵੀ ਹੋਵੇਗਾ ਸਾਡੇ ਇਸ ਕੱਬਡੀ tournament ਤੇ ਔਰ ਵੱਡੇ ਯੋਗਦਾਨ ਵੀ ਨੇ ਮੋਦੀ ਸਾਡੇ ਫੌਜੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਬਾਈ ਸੁਖਦੀਪ ਦਾ।
ਲਓ ਹੂਟਰ ਲਾ ਦਿਓ ਜੀ, ਮੈਚ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ। ਇੱਕ ਪਾਸੇ ਟੀਮ ਜਿਹੜੀ ਹੈ ਬਾਂਦਰਡੋਰ ਦੀ ਹੈ ਔਰ ਦੂਜੇ ਪਾਸੇ ਕਹਿੰਦੇ ਸੁਖਮਨ ਬਾਈ ਦੀ ਯਾਦ ਹੈ, ਭਗਤਾ ਭਾਈ ਦੀ ਟੀਮ ਜਿਹੜੀ ਉਹ ਪਿੰਡ ਵਾਲੇ ਪਾਸੇ ਹੈਗੀ ਹੈ, ਡਾਕਟਰ ਸਵੀ ਵਾਲੇ ਪਿੰਡ ਦਾ। ਇਸ ਵੇਲੇ ਪਹਿਲੀ ਉਡਾਨ ਭਰਦਾ ਹੋਇਆ ਮੇਰੇ ਮਿੱਤਰੋ ਬਾਂਦਰਡੋਰ ਦੀ ਟੀਮ ਤੇ ਕਹਿੰਦੇ ਮੇਰੇ ਮਿੱਤਰੋ ਮੈਚ ਜਿਹੜਾ ਹੈ ਉਹ ਭਗਤੇ ਭਾਈ ਦਾ ਖੇਡਿਆ ਜਾ ਰਿਹਾ ਹੈ। ਮੈਨੂੰ ਲੱਗਦਾ ਭਗਤੇ ਦੀ ਟੀਮ ਜਿਹੜੀ ਉਹ ਖੇਤਾਂ ਵਾਲੇ ਪਾਸੇ ਹੋਣੀ ਹੈ। ਆਹ ਵੇਖੀਏ ਪਹਿਲੀ ਰੇਡ ਫੌਜੀ ਫੌਜੀ ਫੌਜੀ
ਡਾਕਟਰ ਦੇ ਫੌਜੀ, ਡਾਕਟਰ ਦੇ ਫੌਜੀ, ਡਾਕਟਰ ਦੇ ਫੌਜੀ, ਡਾਕਟਰ ਦੇ ਫੌਜੀ ਦੇ ਦਰਮਿਆਨ ਜਿਹੜੀ ਟੱਕਰ ਹੋਈ ਹੈ। ਲੈ ਵੀ ਜਿਹੜੇ ਜਿਹੜੇ ਕਹਿੰਦੇ ਆ ਮੈਚ ਵਧੀਆ ਲੱਗੂਗਾ, ਕਰੀ ਤਾੜੀਆਂ ਮਾਰਦੇ ਜ਼ੋਰਦਾਰ। ਆਹ ਮੁੰਡਾ ਕਹਿੰਦੇ ਗੋਗੋ ਹੈ, ਰਾਏ ਘਰਾਣੇ ਦੀ ਧਰਤੀ ਦਾ ਮੁੰਡਾ, ਯੂਰਪ ਦੇ ਵਿੱਚ ਆਹ ਸੀਜ਼ਨ ਟੌਪ ਦੀਆਂ ਰੇਡਾਂ ਪਾ ਕੇ ਆਇਆ ਤੇ ਅੱਜ ਦੀ ਤਰੀਕ ਦਾ ਕਹਿੰਦੇ ਸਿਰੇ ਦਾ ਰੇਡਰ ਆ ਮੇਰੇ ਵੀਰੋ। ਇਹ ਗੋਗੇ ਦਾ ਪੇਂਡੂ, ਕਹਿੰਦੇ ਗੋਗੇ ਦਾ ਪੇਂਡੂ ਚਰਨੀ ਹੈ ਔਰ ਗੱਲਾਂ ਕਹਿੰਦੇ ਚੱਲ ਰਹੀਆਂ। ਅਗਲੀ ਰੇਡ ਆਹ ਚੋਬਰ ਕਹਿੰਦੇ ਫੇਰ ਤਿਆਰ ਬਰ ਤਿਆਰ ਆ ਵੀ ਇਹਦਾ ਚੰਗੀ ਮੈਂ
ਲਓ ਸਾਹਿਲ ਕਹਿੰਦੇ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਵਧਿਆ ਹੋਇਆ ਹੈ। ਚਾਰ ਜਾਫੀ ਹੈ, ਜਾਫੀ ਕਾਹਦੇ ਇੱਕ ਕੰਧ ਕੱਢੀ ਹੋਈ ਹੈ। ਸੂਰੇ ਵਾਲੇ ਦਾ ਗਗਨ ਹੈ, ਨਾਲ ਕਹਿੰਦੇ ਮੇਰੇ ਮਿੱਤਰੋ ਫੌਜੀ ਵਰਗੇ ਹੈ, ਕਮਲ ਵਰਗੇ ਹੈ। ਮੈਚ ਵੀ ਚੋਟੀ ਦਾ ਖੇਡਿਆ ਜਾ ਰਿਹਾ ਹੈ। ਦਿਲਾ ਰਾਮ ਤੇ ਜਨੇਰੀਆਂ ਇਹਨਾਂ ਸਾਹਿਬ ਤੇ ਚੰਦ ਬਾਜੇ ਦੀਆਂ ਟੀਮਾਂ। ਆ ਗਗਨ ਸੂਰੇ ਵਾਲੇ ਪਿੰਡ ਦਾ ਗੁੱਟ ਫੜਿਆ ਗਿਆ, ਮੁਕਾਬਲਾ ਬਿਲਕੁਲ ਸਖਤ ਹੈ। ਬੈਠਾ ਮੇਰੀ ਬਾਂਹ ਛੱਡ ਦੇ, ਤੈਨੂੰ ਰੋਕਦੀ ਰਮਜ ਨਾ ਕੋਈ। ਆਹ ਗਗਨ ਦਾ ਜੱਫਾ ਕਿਵੇਂ ਲੱਗਿਆ? ਫਿਰ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਮੈਚ ਵੀ ਚੋਟੀ ਦਾ ਖੇਡਿਆ ਜਾ ਰਿਹਾ ਹੈ। ਵੰਸ਼ ਸੂਰੇ ਵਾਲੇ ਦੀ
ਲੈ ਵੀ ਮੋਦੀ, ਤੇਰੇ ਲਈ ਪੰਜ ਸੌ ਰੁਪਿਆ ਮਾਨ ਸਨਮਾਨ ਆਇਆ ਹੈ। ਸਾਡੇ ਗੁਰਮੀਤ ਸਿੰਘ ਜੀ ਪ੍ਰਧਾਨ Hong Kong, Raju Dhillon Hong Kong, Gurmeet Walia Hong Kong, Charna Gill Canada, Giga Sidhu Canada, Gurpreet Brar Australia ਤੇ ਮਣੀ ਵਾਲੀਆ ਆਸਟ੍ਰੇਲੀਆ। ਇਹ ਤੇਰੇ ਲਈ ਪੰਜ ਸੌ ਆ ਵੀ, ਆਪਣੇ ਪੈਸੇ ਲੈ ਜੀਂ।
ਬਹੁਤ ਬਹੁਤ ਧੰਨਵਾਦ ਹੈ ਸਾਡੇ ਗੁਰਮੀਤ ਸਿੰਘ ਜੀ। ਗੂੜ੍ਹੀਆਂ ਰਿਸ਼ਤੇਦਾਰੀਆਂ ਵੀ ਢੀਮਾਂ ਵਾਲੀ ਦੇ ਵਿੱਚ, ਔਰ ਕਹਿੰਦੇ ਪ੍ਰਧਾਨ ਸਾਹਿਬ ਲਾਈਵ ਜੁੜੇ ਹੋਏ ਆਪਣੇ ਸਾਥੀਆਂ ਦੇ ਨਾਲ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ ਸਾਹਮਣੇ ਕਹਿੰਦੇ
ਬੜਾ ਮਾਣ ਹੈ ਔਰ ਵੱਡਾ ਪਿਆਰ ਹੈ ਗੁਰਮੀਤ ਬਾਈ ਦਾ ਸੋਨੇ ਬਾਈ ਦੇ ਨਾਲ।
ਹਾਂਜੀ, ਬਹੁਤ ਬਹੁਤ ਧੰਨਵਾਦ ਹੈ। ਔਰ ਚਰਨੀ ਕਹਿੰਦੇ ਰਾਏ ਘਰਾਣੇ ਦੀ ਧਰਤੀ ਦਾ ਫੇਰ ਰੇਡ ਪਾਉਣ ਲਈ ਵਧਿਆ ਹੈ। ਬਹੁਤ ਵਧੀਆ ਮੈਚ ਜਿਹੜੇ ਖੇਡੇ ਜਾ ਰਹੇ ਹੈ। ਚਾਰਾਂ ਦੇ ਉੱਤੇ ਧਾਵਾ ਜਿਹੜਾ ਬੋਲ ਦਿੱਤਾ ਹੈ, ਭਗਤੇ ਭਾਈ ਦੀ ਸਟਾਫ ਲੈਣਾ ਹੈ ਔਰ ਭਗਤੇ ਭਾਈ ਦਾ ਕਹਿੰਦੇ ਇਤਿਹਾਸ ਵੱਡਾ ਹੈ। ਦਸਵੇਂ ਪਾਤਸ਼ਾਹ ਦੀ ਚਰਨ ਮੁਬਾਰਕ ਧਰਤੀ ਹੈ। ਚਰਨੀ ਰਾਏ ਘਰਾਣੇ ਦਾ ਕਹਿੰਦੇ ਐਨ ਹਵਾ ਨੂੰ ਗੰਢਾ ਦਿੰਦਾ ਤੁਰਿਆ ਜਾਂਦਾ ਹੈ। ਨੰਬਰ ਆਪਦੀ ਟੀਮ ਦੇ ਹਿੱਸੇ ਵਿੱਚ ਜੋੜ ਗਏ। ਅਗਲੀ ਰੇਡ ਮੁੰਡਾ ਕਹਿੰਦੇ ਫੇਰ ਸਾਹਿਲ ਪਾਉਣ ਲਈ ਤਿਆਰ ਬਰ ਤਿਆਰ ਹੈ। ਲੈ ਵੀ ਦਿਓਲ ਸਾਹਿਬ, ਅਗਲੇ ਮੈਚ ਦੀਆਂ ਟੀਮਾਂ ਨੂੰ ਵੀ ਆਪਾਂ ਔਰ ਜ਼ਰੂਰ ਅਨਾਉਂਸਮੈਂਟ ਕਰ ਦਈਏ ਤਾਂ ਜੋ ਬਾਹਰਲੀ ਸਾਈਡ ਆ ਕੇ ਆਪਣੇ ਆਪ ਨੂੰ ਵਾਰਮ ਅਪ ਕਰ ਸਕਣ। ਬਹੁਤ ਬਹੁਤ ਸਤਿਕਾਰ ਹੈ। ਅਗਲੀ
ਅਗਲੀਆਂ ਟੀਮਾਂ ਵੀ ਜਿਹੜੀਆਂ ਰੈਡੀ ਹੈ। ਭਗਤੇ ਭਾਈ ਵੱਲੋਂ ਕਹਿੰਦੇ ਕੱਬਡੀ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਪਾਉਂਦਾ ਹੋਇਆ ਖਿਡਾਰੀ ਪੁੱਜਾ ਹੋਇਆ। ਬਾਈ ਸੁਖਮਨ ਦੀਆਂ ਯਾਦਾਂ ਨੇ, ਜਿਸੇ ਉਹਨਾਂ ਨੇ ਬੜੀ ਤਗੜੀ ਕੱਬਡੀ ਖੇਡੀ ਹੈ, ਪਰ ਇਹਨੂੰ ਨਾ ਛੇੜੋ। ਉਹ ਬਾਂਦਰ ਡੋਰ ਵਾਲਾ ਫੌਜੀ ਤੇ ਸਾਹਿਲ ਦੀ ਟੱਕਰ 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 ਟੱਕਰ। ਟਾਈਮ ਨਾਲ ਆਲ ਵਿੱਚ ਮੁੜ ਘੁੱਗੀਏ, ਉੱਡਿਆ ਸ਼ਿਕਾਰ ਉੱਤੇ ਬਾਜ ਫਿਰਦਾ। ਟਾਈਮ ਨਾਲ ਆਲ ਵਿੱਚ ਮੁੜ ਘੁੱਗੀਏ, ਉੱਡਿਆ ਸ਼ਿਕਾਰ ਉੱਤੇ।
ਬਾਜ ਫਿਰਦਾ ਆ ਕਹਿੰਦੇ ਫੌਜੀ ਦਾ ਸੁਪੁੱਤਰ ਹੈ ਮੇਰੇ ਵੀਰੋ। ਵੀ ਦਿਓਲ ਸਾਹਿਬ ਇੱਕ ਹੀ ਮਿੰਟ ਵੇਖੋ, ਜਿੱਦਾਂ ਆਪਾਂ ਬੱਚੇ ਨੂੰ ਜਿੱਦਾਂ ਦੀ ਆਪਾਂ ਪੜ੍ਹਾਈ ਸਿਖਾਵਾਂਗੇ ਜਾਂ ਜਿੱਦਾਂ ਦਾ ਆਪਾਂ ਕੰਮ ਕਾਰ ਸਿਖਾਵਾਂਗੇ, ਬੱਚਾ ਉਦਾਂ ਹੀ ਕਰਦਾ ਹੈ। ਇਹ ਵੱਜਦੇ ਆ ਉਖੜੇ ਪੈਰ ਆ, ਪਰ ਸਾਹਮਣੇ ਨੰਬਰ ਸੁੱਖਾ ਕਹਿੰਦੇ ਆਪਦੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ।
ਲੈ ਵੀ ਬਾਜੇ ਦਾ ਪੁੱਤ ਹੈ ਇਹ, ਬਾਜੇ ਘੁਮਿਆਰੇ ਦਾ। ਦੇਖਾਂਗੇ ਆਹ ਤੇਜ਼ ਨੂੰ ਤੇਜ਼, ਤੇਜ਼ ਨੂੰ ਤੇਜ਼, ਤੇਜ਼ ਨੂੰ ਤੇਜ਼, ਲੱਗਿਆ ਜ਼ੋਰ। ਭੱਜ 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 ਭੱਜ, ਪਰ ਉਹ ਭੱਜਣ ਨਹੀਂ ਦਿੰਦੇ।
ਪੁੱਤ ਬਗਾਨੇ ਭੱਜਣ ਨਹੀਂ ਦਿੰਦੇ। ਜੱਸੀ ਨੇ ਕਹਿੰਦੇ ਸਿਰੇ ਦਾ ਜੱਫਾ ਲਾ ਦਿੱਤਾ ਹੈ। ਜੱਸੀ ਨੇ ਕਹਿੰਦੇ ਇੱਕ ਟੌਪ ਦਾ ਜੱਫਾ ਲਾ ਦਿੱਤਾ ਹੈ। ਅਗਲੀ ਰੇਡ ਰਵੀ ਚੰਦ ਬਾਜੇ ਵਾਲਿਆ
ਸ਼ਾਹ ਦੀ ਕਿਰਪਾ ਹੋਇਆ ਗੱਭਰੂ ਦੇ ਉੱਤੇ। ਬਾਜੇ ਖਾਨਾ ਪਿੰਡ ਹੈ। ਲੱਖਾ ਕੱਬਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇੱਕ ਕੰਨੀ ਤੇ ਦੀਪਾ ਲੱਗਿਆ ਹੋਇਆ ਹੈ, ਨਾਲ ਬੱਬੂ ਹੈ, ਕਹਿੰਦੇ ਠੱਠੀ ਭਾਈ ਵਾਲਾ ਹੈ। ਦੀਪੇ ਵਰਗੇ ਚਾਰ ਜਾਫੀ ਆ। ਲੱਖੇ ਦੀ ਰੇਡ ਪਈ ਹੋਈ ਹੈ। ਦੂਜੀ ਵਾਰ ਕੋਸ਼ਿਸ਼ ਕੀਤੀ ਹੈ, ਪਰ ਸਫਲਤਾ ਜਿਹੜੀ ਹੈ ਉਹ ਰੇਡਰ ਦੇ ਕਦਮ ਚੁੰਮਦੀ ਹੈ। ਅਗਲੀ ਰੇਡ ਪਾਉਣ ਦੇ ਲਈ ਗੱਭਰੂ ਫੇਰ ਤਿਆਰ।
ਲਓ ਵੀ, ਸਾਹਿਬ ਨੇ ਲੈ ਲਿਆ ਹੈਗਾ ਸਮਾਨ ਆਪਦਾ, ਕਹਿੰਦਾ ਮੈਂ ਖਾਣਾ ਹੈਗਾ, ਕਿਉਂਕਿ ਖਾਣ ਵਾਸਤੇ ਬਹੁਤ ਜ਼ਿਆਦਾ ਹੈਗੇ ਆ। ਛੋਟੇ ਛੋਟੇ ਮਤਲਬ ਸਟਾਲਾਂ ਜੀਆਂ ਵਾਂਗ ਰੇਹੜੀਆਂ ਲੱਗੀਆਂ ਹੋਈਆਂ ਨੇ, ਹਾਥੀਆਂ ਦੇ ਵਿੱਚ ਸਮਾਨ। ਤੇ ਚਲੋ ਵਧੀਆ ਮਿਹਨਤ ਕਰਦੇ ਨੇ ਮੁੰਡੇ ਆਪਣੀ, ਲੋੜਵੰਦ ਆਏ ਹੋਏ ਨੇ। ਤੇ ਅਸੀਂ ਵੀ ਲੈ ਲਿਆ ਹੈਗੇ ਆ ਐਗ ਰੋਲ ਅਸੀਂ ਲੈਣੇ ਸੀਗੇ ਤੇ ਪੌਪਕੌਰਨ ਸਾਹਿਬ ਨੇ ਲੈ ਲਏ, ਹੈ ਨਾ? ਸਾਹਿਬ ਨੇ ਕੀ ਲੈ ਕੇ ਆਂਦਾ ਹੈ? ਐਗ ਰੋਲ ਨਹੀਂ, ਸੌਰੀ, ਪੌਪਕੌਰਨ, ਪੌਪਕੌਰਨ ਹੈ ਨਾ। ਚਲ ਆ ਜਾਓ ਫਿਰ। ਚਲੋ ਵੀ ਹੁਣ ਆਪਾਂ ਚੱਲਦੇ ਹੈਗੇ ਆ ਘਰ। ਲਿਫਾਫੇ 'ਚ ਤੇਰਾ ਸਮਾਨ ਹੈਗਾ ਏ। ਲਿਫਾਫੇ 'ਚ ਤਾਂ ਪੁੱਤ ਸਾਡੇ ਖਾਣ ਵਾਲਾ ਹੈਗਾ, ਤੇਰੇ ਨਹੀਂ ਖਾਣ ਵਾਲਾ। ਤੇਰੇ ਪੌਪਕੌਰਨ ਹੀ ਆ, ਉਹ ਵੀ ਲੈ ਕੇ ਤਾਂ ਆਏ ਆ ਆਪਾਂ ਤੇਰੇ ਵਾਸਤੇ ਪੌਪਕੌਰਨ। ਤੇ ਹੁਣ ਦੋਸਤੋ ਅਸੀਂ ਚੱਲਦੇ ਹੈਗੇ ਹਾਂ ਘਰ। ਤੇ ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ ਸਾਡਾ ਕੱਬਡੀ ਵਾਲਾ, ਤੇ ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਹਿਬ ਬਾਏ ਕਰਦੇ ਪੁੱਤ ਸਾਰਿਆਂ ਨੂੰ। <laughs> ਪੂਰਾ ਖੁਸ਼ ਹੋ ਗਿਆ ਦੇਖ ਕੇ। ਠੀਕ ਹੈ ਦੋਸਤੋ, ਧੰਨਵਾਦ।